ਨੋਟ ਛਾਪਣ ਦੀ ਮਸ਼ੀਨ ਬਣੀ pushpa ਦੋ, allu Arjun ਦੇ ਹਿੰਦੀ ਵਰਜਨ ਨੇ ਰਚਿਆ ਇਤਿਹਾਸ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ bollywood ਤੇ bollywood ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਅਦਾਕਾਰ allu ਅਰਜੁਨ ਦੀ pushpa two the rule box office ਤੇ ਧਮਾਲਾਂ ਮਚਾ ਰਹੀ ਹੈ। ਇਸ ਫਿਲਮ ਦਾ ਸਿਨੇਮਾ ਘਰਾਂ 'ਚ ਲੋਕ ਖੂਬ ਆਨੰਦ ਲੈ ਰਹੇ ਨੇ। ਦੂਜੇ ਹਫ਼ਤੇ ਵੀ ਇਸ ਫਿਲਮ ਦੀ ਕਮਾਈ ਦੀ ਰਫ਼ਤਾਰ ਘੱਟ ਨਹੀਂ ਹੋ ਰਹੀ। ਇਸ ਦੌਰਾਨ allu ਅਰਜੁਨ ਦੀ pushpa two ਦਾ ਰੂਲ ਹਿੰਦੀ ਭਾਸ਼ਾ 'ਚ ਛੇ ਸੌ ਕਰੋੜ ਦੀ ਕਮਾਈ ਕਰਨ ਵਾਲੀ ਦੂਜੀ ਫਿਲਮ ਬਣ ਗਈ ਹੈ। ਆਓ ਤੁਹਾਨੂੰ ਦੱਸਦੇ ਹਾਂ ਕਿ ਫਿਲਮ ਨੇ ਦੇਸ਼ ਭਰ ਦੀਆਂ ਸਾਰੀਆਂ ਭਾਸ਼ਾਵਾਂ ਵਿੱਚ ਕਿੰਨਾ ਕਾਰੋਬਾਰ ਕੀਤਾ। ਟ੍ਰੇਡ ਐਨਾਲਿਸਟ ਤਰਨ ਆਦਰਸ਼ ਨੇ ਆਪਣੇ ਇੰਸਟਾ ਹੈਂਡਲ ਤੇ pushpa ਦੋ ਦਾ ਰੂਲ ਦੀ ਹਿੰਦੀ ਭਾਸ਼ਾ ਦੀ ਕਮਾਈ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਮੁਤਾਬਿਕ ਫਿਲਮ ਨੇ ਦੂਜੇ ਹਫ਼ਤੇ ਸ਼ੁੱਕਰਵਾਰ ਨੂੰ ਸਤਾਈ ਕਰੋੜ ਪੰਜਾਹ ਲੱਖ, ਸ਼ਨੀਵਾਰ ਨੂੰ ਛਿਆਲੀ ਕਰੋੜ ਪੰਜਾਹ ਲੱਖ, ਐਤਵਾਰ ਨੂੰ ਚੁਰੰਜਾ ਕਰੋੜ, ਸੋਮਵਾਰ ਨੂੰ ਵੀਹ ਕਰੋੜ ਪੰਜਾਹ ਲੱਖ ਅਤੇ ਮੰਗਲਵਾਰ ਨੂੰ ਉੱਨੀ ਕਰੋੜ ਪੰਜਾਹ ਲੱਖ ਰੁਪਏ ਦਾ ਕਾਰੋਬਾਰ ਕੀਤਾ। ਇਸ ਤਰ੍ਹਾਂ pushpa ਦੋ ਦਾ ਰੂਲ ਦੇ ਹਿੰਦੀ ਸੰਸਕਰਨ ਨੇ ਦੇਸ਼ ਭਰ ਦੇ ਵਿੱਚ ਹੁਣ ਤੱਕ ਕੁੱਲ ਛੇ ਸੌ ਇੱਕ ਕਰੋੜ ਪੰਜਾਹ ਲੱਖ ਰੁਪਏ ਦੀ ਕਮਾਈ ਕਰ ਲਈ ਹੈ। ਇਸ ਤੋਂ ਪਹਿਲਾਂ ਰਾਜਕੁਮਾਰ ਰਾਓ ਅਤੇ ਸ਼ਰਧਾ ਕਪੂਰ ਦੀ ਇਸਤਰੀ ਦੋ ਭਾਰਤ ਦੇ ਵਿੱਚ ਛੇ ਸੌ ਕਰੋੜ ਦੇ ਕਲੱਬ ਦੇ ਵਿੱਚ ਦਾਖਲ ਹੋਣ ਵਾਲੀ ਪਹਿਲੀ ਹਿੰਦੀ ਫਿਲਮ ਸੀ। ਹੁਣ allu ਅਰਜੁਨ ਦੀ ਫਿਲਮ pushpa ਦੋ ਦਾ ਰੂਲ ਨੇ ਦੂਜੇ ਸਥਾਨ ਤੇ ਆਪਣਾ ਸਥਾਨ ਬਣਾ ਲਿਆ। bollywood ਹੰਗਾਮਾ ਦੀ ਰਿਪੋਰਟ ਦੇ ਮੁਤਾਬਕ ਇਸਤਰੀ ਦੋ ਨੇ ਦੇਸ਼ ਭਰ 'ਚ ਕੁੱਲ ਛੇ ਸੌ ਸਤਾਈ ਕਰੋੜ ਦੋ ਲੱਖ ਰੁਪਏ ਦੀ ਕਮਾਈ ਕੀਤੀ ਸੀ। ਮੰਨਿਆ ਜਾ ਰਿਹਾ ਹੈ ਕਿ pushpa ਦੋ ਦਾ ਰੂਲ ਬਹੁਤ ਜਲਦੀ ਹੀ ਇਸਤਰੀ ਦੋ ਦਾ ਰਿਕਾਰਡ ਤੋੜ ਦੇਵੇਗੀ। ਹੁਣ ਗੱਲ ਕਰੀਏ pushpa ਦੋ ਦਾ ਰੂਲ ਦੇ ਵਰਲਡ ਵਾਈਡ ਕਲੈਕਸ਼ਨ ਦੀ। ਟ੍ਰੇਡ ਐਨਾਲਿਸਟ ਮਨੋਬਾਲਾ ਮੁਤਾਬਕ allu ਅਰਜੁਨ ਦੀ ਫਿਲਮ ਨੇ ਤੇਰ੍ਹਵੇਂ ਦਿਨ ਦੁਨੀਆ ਭਰ 'ਚ ਬਿਆਲੀ ਕਰੋੜ ਤਰੇਹਠ ਲੱਖ ਰੁਪਏ ਦੀ ਕਮਾਈ ਕੀਤੀ। ਇਸ ਦੇ ਨਾਲ ਹੀ ਫਿਲਮ ਨੇ ਹੁਣ ਤੱਕ ਚੌਦਾਂ ਸੌ ਦਸ ਕਰੋੜ ਅਠੱਤੀ ਲੱਖ ਰੁਪਏ ਦੀ ਕਮਾਈ ਕਰ ਲਈ ਹੈ। ਇਸ ਸਾਲ ਦੋ ਹਜ਼ਾਰ ਚੌਵੀ ਦੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਬਣ ਗਈ ਹੈ। ਦੱਸਣਯੋਗ ਹੈ ਕਿ pushpa ਦੋ ਦਾ ਰੂਲ ਦਾ ਨਿਰਦੇਸ਼ਨ ਸੁਕੁਮਾਰ ਨੇ ਕੀਤਾ ਹੈ ਤੇ ਕਹਾਣੀ ਵੀ ਉਹਨਾਂ ਨੇ ਲਿਖੀ ਹੈ। ਇਸ ਫਿਲਮ 'ਚ allu ਅਰਜੁਨ ਤੋਂ ਇਲਾਵਾ ਰਸ਼ਮਿਕਾ ਮੰਡਾਨਾ ਅਤੇ ਫਹਾਦ ਫਜ਼ਲ ਅਹਿਮ ਭੂਮਿਕਾਵਾਂ ਦੇ ਵਿੱਚ ਨੇ।